ਸਤਿ ਸ਼੍ਰੀ ਅਕਾਲ ਜੀ। ਸਾਰੇ ਵੀਰ ਭਰਾ ਜਿੰਨੇ ਵੀ Sandeep dairy farm ਨੂੰ ਵੇਖਦੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਆ Sandeep dairy farm ਦੇ ਚੈਨਲ ਤੋਂ। ਕੁਝ ਕਾਰਨ ਕਰਕੇ ਗ੍ਰਸਤੀ ਦੇ ਵਿੱਚ ਚਲੋ ਕੋਈ ਸੌ ਕੰਮ ਕਾਰ ਵਿਹਾਰ ਪੈ ਜਾਂਦੇ ਆ, ਸੰਦੀਪ ਨਹੀਂ ਆ ਸਕਿਆ ਤੇ ਉਹਦੀ ਘਾਟ ਤੇ ਸਾਨੂੰ ਹੈਗੀ ਆ ਥੋੜ੍ਹੀ ਜਿਹੀ, ਨਿਮਾਣੀ ਜਿਹੀ ਕੋਸ਼ਿਸ਼ ਕਰਨ ਲੱਗੇ ਆ। ਉਮੀਦ ਕਰਦੇ ਆ ਵੀ ਤੁਹਾਨੂੰ ਸਾਡੀ ਵੀਡੀਓ ਜਿਹੜੀ ਆ ਇਹ ਚੰਗੀ ਲੱਗੂਗੀ। ਤੇ ਵੀਰੋ, ਤੁਹਾਨੂੰ ਵਿਖਾਉਣੀਆਂ ਤਿੰਨ ਮੱਝਾਂ, ਦੋਨਾਂ ਦੇ ਵਿੱਚੋਂ ਦੋ ਸੂਈਆਂ, ਇੱਕ ਗੱਭਣ ਆ ਔਰ ਇੱਕ ਝੋਟੀ ਆ ਖੀਰੀ, ਉਹ ਵਿਖਾਉਣੀ ਤੁਹਾਨੂੰ, ਬਹੁਤ ਚੰਗੀ ਹੈ। ਪਿੰਡ ਦਾ ਐਡਰੈਸ ਨੋਟ ਪਹਿਲੋਂ ਕਰ ਲਓ। ਨਾਂ ਹੈਗਾ ਜੀ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ ਆ, ਜ਼ਿਲ੍ਹਾ ਅੰਮ੍ਰਿਤਸਰ। ਇਹ ਅੰਮ੍ਰਿਤਸਰ ਤੋਂ ਜਿਹੜੀ ਬਟਾਲੇ ਤੋਂ ਸੜਕ ਜਾਂਦੀ ਹੈ, ਉਹਦੇ ਉੱਤੇ ਇਹ ਆਪਣਾ ਨਗਰ ਪੈਂਦਾ ਜੀ। ਮੋਬਾਈਲ ਨੰਬਰ ਹੈਗਾ ਜੀ 98148, 98174, 78886, 22956। ਇਹ ਦੋਵੇਂ ਫੋਨ ਚੱਲਦੇ ਆ, ਇਹ ਤੇ ਤੁਸੀਂ ਕਾਲ ਵੀ ਕਰ ਸਕਦੇ ਜੇ, ਦੋਵਾਂ ਤੇ WhatsApp ਵੀ ਚੱਲਦਾ। ਤੇ ਜ਼ਿਆਦੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ, ਆਓ ਤੁਹਾਨੂੰ ਮੱਝਾਂ ਵਿਖਾਈਏ ਜੀ। ਆਹ ਆਪਣੇ ਕੋਲ ਹੈਗੀ ਜੀ ਨੀਲੀ ਰਾਵੀ ਦੀ ਝੋਟੀ। ਵੇਖੋ ਲੰਬਾਈ ਲੰਬੂਈ ਕਿੰਨੀ ਆ, ਬਹੁਤ ਚੰਗੀ ਖਰੀ ਝੋਟੀ ਆ, ਚਵਾਈ ਰੂੰ ਨਾਲੋਂ ਵੱਧ ਪੋਲੀ। ਇਹਨੂੰ ਸੂਈ ਨੂੰ ਅੱਜ 4-5 ਦਿਨ ਹੋ ਗਏ, ਮਤਲਬ ਬੌਲਾ ਹੀ ਆ ਇੱਕ ਕਿਸਮ ਦਾ, ਤੇ ਕੱਟਾ ਇਹਦੇ ਮਗਰ ਆ। ਆਹ ਬੱਚਾ ਸਾਰਾ ਤਾਜ਼ੇ ਆ ਮੱਝਾਂ ਦੋਵਾਂ ਦੇ ਨਾ, ਮਤਲਬ ਇੱਕ ਮੱਝ 8 ਤਰੀਕ ਦੀ ਸੂਈ, ਇੱਕ 7 ਤਰੀਕ ਦੀ ਸੂਈ। ਇਹ 8 ਨੂੰ ਸੂਈ ਆ, ਉਹ ਦੂਜੀ 7 ਦੀ ਸੂਈ। ਇਹਦੇ ਥੱਲੇ ਚਲੋ ਲੱਪਾ ਲੁੱਪਾ ਲਾਉਂਦਾ ਡੰਗਰ, ਦਿਹਾੜੀ ਦੀ ਸੂ ਕੇ ਥੋੜ੍ਹੀ ਸਿੱਧੀ ਸੱਧੀ। ਮੱਝ ਥੋੜ੍ਹੀ ਲੇਟ ਹੋਈ ਹੈ, ਕਈ ਡੰਗਰ ਤੇ ਛੇਤੀ ਸਿੱਧੇ ਹੋ ਜਾਂਦੇ, ਕਈਆਂ ਨੂੰ ਟਾਈਮ ਲੱਗ ਜਾਂਦਾ। ਤੇ ਇਹਦੇ ਹੁਣ ਜਿੰਨਾ ਦੁੱਧ ਵੀਰ ਜੀ ਆਪਾਂ ਦੱਸਾਂਗੇ, ਦੁੱਧ ਸਾਡਾ ਓਨਾ ਹੀ ਹੋਊਗਾ। ਇਹ ਨਹੀਂ ਵੀ ਤੁਸੀਂ ਏਡੀ ਦੂਰੋਂ ਆਓ ਤੇ ਆਣ ਕੇ ਤੁਹਾਨੂੰ 10 ਲੀਟਰ ਦੱਸੀਏ ਦੁੱਧ 6 ਹੋਵੇ, 12 ਦੱਸੀਏ ਦੁੱਧ 8 ਹੋਵੇ, ਇਦਾਂ ਦਾ ਕੋਈ ਕੰਮ ਨਹੀਂ ਹੁੰਦਾ ਆਪਣਾ। ਦੁੱਧ ਆਪਣਾ ਬਿਲਕੁਲ ਓਨਾ ਹੀ ਦੱਸਾਂਗੇ ਜਿੰਨਾ ਪਸ਼ੂ ਦੇ ਥੱਲੇ ਹੈਗਾ। ਜਿਹਦੇ ਥੱਲੇ 10 ਹੈ ਉਹਦਾ 10 ਦੱਸਾਂਗੇ, ਜਿਹਦੇ ਥੱਲੇ 8 ਹੈ ਉਹਦਾ 8 ਹੀ ਦੱਸਾਂਗੇ। ਇਹ ਮਹੀਂ ਥੱਲੇ 9 ਲੀਟਰ ਦੁੱਧ ਲਾ ਲਓ, ਬੋਲਾ ਲਾ ਲਓ, ਝੋਟੀ ਨੀਲੀ ਦੀ ਏ ਬਿਲਕੁਲ। ਦੂਜੀ ਗੱਲ ਇਹ ਆ, ਹੁਣ 3 ਵਜੇ ਆ, 3:15 ਹੋਏ ਆ ਤੇ ਚਵਾਈ ਅਸੀਂ ਕੀਤੀ ਏ ਸਵੇਰੇ, ਕੀਤੀ 3 ਵਜੇ ਦੀ ਏ। ਐਵੇਂ ਤੁਹਾਨੂੰ ਆਖੀਏ 6 ਵਜੇ ਚੋਈਆਂ ਵੀ ਇੰਨਾ ਸੀਗਾ ਵੀ ਸ਼ਾਇਦ ਅੱਜ ਸੰਦੀਪ ਆਊਗਾ, ਚਲੋ ਨਹੀਂ ਆ ਸਕਿਆ ਤੇ ਫਿਰ ਅਸੀਂ ਆਪ ਹੀ ਅੱਜ ਅਸੀਂ ਕਿਹਾ ਚਲੋ ਥੋੜ੍ਹਾ ਰੌਣਕ ਮੇਲਾ ਕਰ ਲਈਏ। ਫਿਰ ਅਸੀਂ ਪਿਓ ਪੁੱਤ ਹੀ ਲੱਗੇ ਆ, ਸਿੱਧੀ ਗੱਲ। ਚਲੋ ਭਾਈ, ਆਹ ਖੋਲ ਪਾ ਮੁਖਾ ਮੱਝ।
ਲਓ ਜੀ।
ਵੇਖੋ ਸਰੀਰ ਸਰਾਰ ਬੜਾ ਸੋਹਣਾ, ਨਿਸ਼ਾਨੀਆਂ ਸਾਰੀਆਂ, ਹਵਾਨੇ ਤੇ ਡੱਬ ਹੈਗਾ, ਤੂੰ ਤੇ ਆ, ਤੂੰ ਸਿੱਧਿਓਂ ਵੱਧ ਚਿੱਟੀ, ਲੱਤਾਂ ਚਾਰੇ ਚਿੱਟੀਆਂ, ਅੱਖਾਂ ਦੇ ਵਿੱਚ ਇੱਧਰ ਲੈ ਬਿੱਲੀਆਂ ਅੱਖਾਂ ਤੇ ਬਹੁਤ ਸੋਹਣੀ ਝੋਟੀ ਆ, ਲੰਮੀ ਉੱਚੀ ਪੂਰੀ ਆ, ਵੱਡੀ ਹਾਈਟ ਦੀ ਆ। ਆਪਣਾ ਡੰਗਰ ਛੋਟਾ ਕੋਈ ਵੀ ਨਹੀਂ ਆ, ਸਾਰੇ ਵੱਡੇ ਹੀ ਡੰਗਰ ਆਪਣੇ। ਵੇਖੋ।
ਲਓ ਜੀ, ਵੇਖੋ ਲੰਮੀ ਲੁੰਮੀ ਕਿੱਡੀ ਝੋਟੀ, ਪੂਰੀ ਵੇਲ ਲੰਮੀ ਆ ਤੇ ਦੁੱਧ ਥਣ ਬਹੁਤ ਚੰਗਾ ਥਣ ਲੱਗਾ ਤੇ ਪੋਲੀ ਹੱਦੋਂ ਵੱਧ ਆ, ਹੱਦੋਂ ਵੱਧ ਜਿਹਨੂੰ ਕਹਿੰਦੇ। ਵੇਖੋ ਜੀ, ਕੋਈ ਜ਼ੂਮ ਨਹੀਂ ਜੇ ਕੀਤਾ, ਨਾਰਮਲ ਵੀਡੀਓ ਬਣ ਰਹੀ ਆ। ਨਾ ਕਦੀ ਸੰਦੀਪ ਨੇ ਕੀਤਾ, ਨਾ ਕਦੀ ਆਪਾਂ ਹੀ ਕੀਤਾ ਜੀ। ਵੇਖੋ ਜੀ ਝੋਟੀ। ਤੁਸੀਂ ਮੇਰੀ ਹਾਈਟ ਤੋਂ ਵੇਖ ਹੀ ਲਿਆ ਕਿੱਡੀ ਕੁ ਵੱਡੀ ਹੈ, ਮੇਰੀ 6 ਫੁੱਟ ਹਾਈਟ ਆ। ਚਲੋ ਵੱਡੀਆਂ ਮੱਝਾਂ ਚ ਆਉਂਦੀ ਆ, ਛੋਟੀ ਮਹੀਂ ਨਹੀਂ। ਦੂਜੀ ਬੇਨਤੀ ਆ, ਰੇਟ ਆਪਣੇ ਫਿਕਸ ਜਿਹੇ ਹੁੰਦੇ ਆ, ਕੋਈ ਆਏ ਗਏ ਬੰਦੇ ਦਾ ਮਾਣ ਤਾਣ ਤੇ ਚਲੋ ਥੋੜ੍ਹਾ ਬਹੁਤਾ ਕਰਾਂਗੇ ਹੀ, ਜ਼ਿਆਦਾ ਫਰਕ ਨਹੀਂ ਹੁੰਦਾ, ਕੋਈ ਥੋੜ੍ਹਾ ਬਹੁਤਾ ਹਰ ਇੱਕ ਭੈਣ ਭਰਾ ਦਾ ਅੱਗੇ ਵੀ ਕਰੀਦਾ, ਹੁਣ ਵੀ ਕਰਾਂਗੇ। ਇਹ ਬਿਲਕੁਲ ਜੈਸ ਨੋ 1.25 ਲੱਖ ਦੀ ਝੋਟੀ ਦੇ ਦਿਆਂਗੇ, ਕਰ ਦਾਂਗੇ ਉਹ 'ਚੋਂ ਖੁੱਲ੍ਹਾ ਮਾਣ ਤਾਣ, 1.25 ਲੱਖ ਚੋਂ ਕਰ ਦਾਂਗੇ, 2000 ਲੈਸ ਕਰ ਦਾਂਗੇ, 1 ਲੱਖ ਤੇ 23,000 ਦੇ ਦਾਂਗੇ। ਅੱਗੇ ਆ ਗਈ ਜੀ ਦੂਜੇ ਸੂਏ ਝੋਟੀ, ਨੈਟ ਦੂਜਾ ਸੂਆ ਹੈ। ਨਾੜਾਂ ਨੂੜਾਂ ਵੇਖੋ, ਇੱਧਰ ਵਿਖਾ, ਪੁੱਤ ਵਿਖਾ, ਨਾੜਾਂ ਵੇਖੋ ਕਿੰਨੀਆਂ ਥੱਲੇ ਹਵਾਨੇ ਦੇ ਉੱਤੇ, ਨਾੜਾਂ ਵੇਖੋ ਕਿੰਨੀਆਂ। ਦੁੱਧ ਵਾਲੀ ਝੋਟੀ ਆ ਇਹ ਵੀ, ਇਕੱਠੀਆਂ ਸੂਈਆਂ, ਉਹਦੇ ਨਾਲ ਦੀ ਸੂਈ ਇਹ ਵੀ। ਵੇਖੋ ਪੂਛ ਪਾਛ ਕਿਵੇਂ ਦੀ, ਐ ਪਤਲੀ ਚਮੜੀ ਆ। ਥਣ ਵੇਖੋ ਨੋਕ ਵਾਲਾ ਲੱਗਾ, ਵਧੀਆ ਥਣ ਹੈ। ਖੋਲ ਭਾਈ ਭਾਊ। ਇਹਦੇ ਥੱਲੇ ਇਸ ਵੇਲੇ ਜਿਹੜਾ ਦੁੱਧ ਮਿਣਤੀ ਵਾਲਾ 11 ਲੀਟਰ ਤੋਂ ਵੱਧ ਹੋਊਗਾ। ਬੋਲਾ ਲਾ ਲਓ, ਦੁੱਧ ਲਾ ਲਓ, 11 ਲੀਟਰ ਦੁੱਧ ਪੱਕਾ ਹੋਊਗਾ, ਕੰਡੇ ਵਾਲਾ। ਬਾਲਟੀ 'ਚ ਅਲਟੀ ਪਲਟੀ ਮਾਰ ਕੇ ਨਹੀਂ, ਕੰਡਾ ਚੁੱਕ ਕੇ ਦੁੱਧ ਦਾ ਦੇਵਾਂਗੇ। 5.5 ਲੀਟਰ ਦੁੱਧ ਡੰਗ ਦਾ ਹੋਊਗਾ ਤੇ ਕੋਈ ਮਹੀਂ ਲੈ ਜੇ, ਨਾ ਹੋਊਗਾ ਉਹਦੇ 10,000 ਦੀ ਮਹੀਂ ਦੇਣੀ ਆ। ਉਹ ਚੋਂ ਛੋੜ ਛਾੜ ਹੀ ਹੋਣੀ ਥੋੜ੍ਹੀ ਬਹੁਤੀ, ਜ਼ਿਆਦਾ ਫਰਕ ਨਹੀਂ ਹੋਣਾ। ਤੇ ਦੂਜੀ ਬੇਨਤੀ ਇਹ ਆ ਵੀ ਆਪਾਂ ਗੂਗਲ ਪੇ ਰਾਹੀਂ ਪੈਸੇ ਪਵਾ ਕੇ ਖਾਤੇ ਦੇ ਵਿੱਚ ਜਾਂ ਬੈਂਕ 'ਚ ਜਾ ਕੇ ਫੇਰ ਆਪਾਂ ਪਸ਼ੂ ਭੇਜਦੇ ਹਾਂ। ਜੇ ਕੋਈ ਵੀਰ ਉੱਦਾਂ ਭੇਜਦਾ, ਉਹਦੇ ਕੋਲ ਤੁਸੀਂ ਲੈ ਸਕਦੇ ਬੜੀ ਖੁਸ਼ੀ ਨਾਲ। ਆਪਾਂ ਪੈਸੇ ਖਾਤੇ 'ਚ ਆਏ, ਪਸ਼ੂ ਫੇਰ ਲੱਦ ਕੇ ਭੇਜਣਾ। ਇੱਕ ਦੋ ਵਾਰੀ ਗਲਤ ਕੰਮ ਹੋਇਆ। ਇੱਕ ਦਿਨ ਮੈਂ ਟੋਲ ਪਲਾਜ਼ੇ ਸੇਰੋਂ ਵਾਲੇ ਤੋਂ ਮੱਝ ਵਾਪਸ ਮੰਗਾਈ, ਕੋਈ ਬੰਦਾ ਮੋਗੇ ਲਾਗੇ, ਉਹਨੇ ਝੋਟੀ ਮੰਗਾ ਲਈ ਤੇ ਪਹਿਲੋਂ ਆਂਹਦੇ ਕੈਸ਼ ਦੇਣਾ, ਫਿਰ ਕਹਿੰਦੇ ਚੈੱਕ ਦੇਣਾ। ਫਿਰ ਮੈਂ ਆਸੇ ਪਾਸਿਓਂ ਪਤਾ ਕੀਤਾ, ਕਹਿੰਦੇ ਉਹ ਸਹੀ ਨਹੀਂ ਗਾ ਕੰਮ, ਗਲਤ ਆ। ਅੱਗੇ ਉਹਨਾਂ ਦੀ ਮਹੀਂ ਦਾ ਇੱਕ ਰੌਲਾ ਪਿਆ ਏ। ਉਸ ਤੋਂ ਬਾਅਦ ਆਪਾਂ ਇਹ ਗੱਲ ਮਨ 'ਚ ਧਾਰੀ ਆ। ਹਾਂ, ਕਈ ਵੀਰ ਕਹਿੰਦੇ ਆ ਨਾ, ਆਪਣਾ ਨਾਲ ਜਾਣ ਦਾ ਟਾਈਮ ਜੇ, ਕਦੀ ਮੱਝ ਆਪਾਂ ਛੱਡਣ ਨਹੀਂ ਗਏ, ਗੱਡੀ ਵਾਲੇ ਹੱਥ ਹੀ ਭੇਜਦੇ ਆ। ਤੇ ਨਾ ਗੱਡੀ ਵਾਲੇ ਹੱਥ ਪੈਸੇ ਆਉਣੇ ਤੇ ਨਾ ਹੀ ਨਾਲ ਜਾ ਕੇ ਲਾਉਣੇ। ਪੇਮੈਂਟ ਖਾਤੇ 'ਚ ਪਊਗੀ ਸਾਰੀ ਦੀ ਸਾਰੀ, ਫੇਰ ਮੱਝ ਲੱਦਣੀ। ਆਹ ਕੱਟੀ ਆ, ਇਹਨੇ ਲੋਹੜੀ ਤੇ 2 ਸਾਲ ਦੀ ਹੋਣਾ, ਲੋਹੜੀ ਵਾਲੇ ਦਿਨ ਦਾ ਜਨਮ ਹੈ ਇਹਦਾ ਤੇ ਲੋਹੜੀ ਵਾਲੇ ਦਿਨ ਇਹਨੇ ਜਾ ਕੇ 2 ਸਾਲ ਦੀ ਹੋਣਾ। ਵੇਖ ਲਓ ਕੱਟੀ ਦੀ ਗਰੋਥ ਕਿੰਨੀ ਆ। ਇੱਕ ਦਿਨ ਇਹ ਮਤਲਬ ਤਾਰਾਂ ਵੀ ਮਾਰਦੀ, ਆਪਾਂ ਕਰਾਈ ਨਹੀਂ ਅਜੇ। ਬਿਲਕੁਲ ਕੂਲੀ ਕੱਟੀ ਆ ਤੇ ਇਹ ਨਵਾਬ ਝੋਟੇ ਦੀ ਆ, ਨਵਾਬ ਸੀਮਨ ਦੀ। ਸਿੰਗ ਦੀ ਕੁਆਲਿਟੀ ਵੇਖ ਲਓ। ਵੇਚਣ ਵਾਲੀ ਨਹੀਂ ਆ, ਚਲੋ ਕਈ ਵਾਰੀ ਮਜਬੂਰੀ ਹੁੰਦੀ ਬੰਦੇ ਦੀ, ਜੇ ਵਿਕੀ ਤੇ ਵੇਚਾਂਗੇ, ਨਹੀਂ ਕੋਈ ਗੱਲ ਨਹੀਂ ਆ। ਤੇ ਇਹ ਕੱਟੀ ਵੀਰ ਵਿਖਾ ਖੋਲ ਕੇ, ਥਣ ਥੁਣ ਵੀ ਵਿਖਾ ਦੇਣੇ ਤੁਹਾਨੂੰ ਇਹਦੇ। ਇਹ ਆ ਵੇਖੋ ਥਣਾਂ ਦੀ ਕੁਆਲਿਟੀ, ਕੋਈ ਵਾਧੂ ਛਾਂਗ ਫੁੱਟ ਨਹੀਂ ਲੱਗੀ, ਚਾਰ ਥਣ ਆ। ਆਹ ਇਹਦੀ ਭੈਣ ਆ, ਇਹ ਆਹ ਕੱਟੀ ਪੂਰੀ ਲੈ। ਆਹ ਝੋਟੀ, ਆਹ ਇਹਦੀ ਵੱਡੀ ਭੈਣ ਆ। ਵੇਖੋ ਕਿੱਡੀ ਝੋਟੀ। ਇਹ ਸੂਈ ਆ ਮੇਰੇ ਕੋਲ 4 ਦੰਦ ਦੀ ਸੂਈ। ਇੱਕ ਸੂਏ ਪਹਿਲੇ ਦੀ ਇਹ ਆ, ਦੂਜੇ ਦੀ ਆ ਮਿਨੀ ਕੱਟੀ ਆ, ਤੀਜੇ ਸੂਏ ਦੀ ਉਹ ਆਪਣੀ ਘਰ ਦੀ ਬਰੀਡ ਆ। ਤੇ ਇਹਨਾਂ ਦੀ ਮਾਂ ਥੱਲੇ ਦੁੱਧ 15-16 ਲੀਟਰ ਹੈਗਾ ਸੀ, ਹੁਣ ਕਹੀ ਜਾਈਏ 22 ਲੀਟਰ ਦਿੰਦੀ ਹੈ ਮਾਂ, 20 ਲੀਟਰ ਦਿੰਦੀ। 15 ਤੋਂ 16 ਤੱਕ ਦੁੱਧ ਹੈਗਾ ਸੀ। ਤਿੰਨ ਕੁ ਸੂਏ ਆਪਣੇ ਕੋਲ ਚੋਈ, ਫਿਰ ਉਹ ਖਰੋੜ ਹੋ ਗਈ, ਫਿਰ ਆਪਾਂ ਵੇਚ ਦਿੱਤੀ। ਇੱਥੋਂ ਲਾਗੋਂ ਲੈ ਕੇ ਕੱਟੀ ਦੀ ਸੱਪਣ, ਇਹਦੀਆਂ ਬਰੀਕੀਆਂ ਸੋਹਣੀ, ਵੇਖੋ ਕੱਟੀ ਕਿੰਨੀ ਆ। ਲੈ ਜਾ ਇਹਨੂੰ, ਮੋਟਰਸਾਈਕਲ ਲੈ ਜਾ। ਲੈ ਆ, ਕੋਈ ਨਹੀਂ, ਲੈ ਲੈ। ਪੂਰਾ ਕੱਦ ਵਜਨ ਕਰੂਗੀ, ਵੱਡੀ ਵੱਡੀ ਝੋਟੀ ਬਣਨੀ ਹੈ। ਇਹਦੀਆਂ ਤੁਸੀਂ ਭੈਣਾਂ ਦੂਜੀਆਂ ਵੇਖ ਹੀ ਲਈਆਂ ਵੀ ਕਿੱਦਾਂ ਦੀਆਂ। ਹੁਣ ਇਹ ਮੱਝਾਂ ਜਿੱਡੀ ਹੋਈ ਪਈ ਆ, ਵੇਖ ਲਓ, ਮੱਝ ਜਿੱਡੀ ਹੁਣੇ ਹੋਈ ਪਈ ਤੇ ਤਾਰਾਂ ਮਾਰਦੀ। ਇੱਕ ਦਿਨ ਆਪਾਂ ਕਰਾਈ ਨਹੀਂ, ਮੈਂ ਥੋੜਾ ਜਿਹਾ weight ਵਧ ਜੇ, ਮੇਰੇ ਖਿਆਲ ਨਾਲ 2.5 ਕੁ ਕੁਇੰਟਲ ਦੇ ਲਾਗੇ ਹੋਊਗੀ। ਜਿੱਦਣ ਇਹ 3 ਕੁ ਕੁਇੰਟਲ ਦੀ ਹੋ ਗਈ, ਆਪਾਂ ਉਦਣ ਗੱਭਣ ਕਰਾ ਲੈਣੀ। ਤੇ ਖੀਰੀ ਖਾਰੀ ਆ, ਦੰਦਾਂ ਦੁੱਧ ਦੀਆਂ ਦੰਦੀਆਂ ਜੀ। ਇਹ ਇੱਕ ਬੇਨਤੀ ਇਹ ਹੋ ਰਿਹਾ ਵੀ ਇਹ ਉਹੋ ਹੀ ਮੇਰਾ ਵੀਰ ਲਵੇ ਜਿਹਨੇ ਸਾਂਭਣੀ ਆ, ਦੂਜੇ ਪਾਸੇ ਵਾਲਾ ਨਾ ਕੋਈ ਸੰਪਰਕ ਕਰੇ। ਤੇ ਕੱਟੀ ਕੋਈ ਚੰਗਾ ਬੰਦਾ ਆਊਗਾ ਤੇ ਦੇ ਦਿਆਂਗੇ। ਮੁੱਲ ਇਹਦਾ 40,000 ਕਰਦੇ ਆ, ਦੇ ਦਿਆਂਗੇ, ਜਿੰਨੇ ਦੀ ਕੋਈ ਮੰਗੂਗਾ ਓਨੇ ਦੇ ਦਿਆਂਗੇ। ਪਰ ਇਹ ਚੋਂ ਥੋੜਾ ਬਹੁਤਾ ਮਾਣ ਤਾਣ ਹੋਣਾ, ਜ਼ਿਆਦਾ ਨਹੀਂ ਹੋਣਾ। ਕੱਟੀ ਚੰਗੀ ਏ, ਜਿੱਦਣ ਇਹ ਸੂ ਪਵੇ, ਮੇਰੀ ਐਡਰੈਸ ਨੋਟ ਕਰ ਲਓ, ਵੀਡੀਓ ਸਾਂਭ ਕੇ ਰੱਖ ਲਿਓ, 1.25 ਲੱਖ ਦੀ ਕੱਟੀ ਲੈ ਲਾਂਗੇ। ਇਹਨੇ ਲੋਹੜੀ ਤੱਕ ਗੱਭਣ ਹੋ ਜਾਣਾ ਤੇ ਗਾੜੀ ਰਹੇਗਾ ਹੁਣ 9-10 ਮਹੀਨੇ ਗੱਭਣ ਤੋਂ ਬਾਅਦ, ਮਤਲਬ 1.5 ਸਾਲ ਦੀ ਹੋ ਗਈ ਆ, ਹੋਰ 1.5 ਸਾਲ ਤੱਕ ਝੋਟੀ ਜਿਹੜੀ ਇਹ ਬਣ ਜਾਣੀ। ਇੰਨੀਆਂ ਬੇਨਤੀਆਂ ਵਾ, ਇਹੋ ਚਾਰ ਡੰਗਰ ਆ ਤੇ ਆਪਣਾ ਸੰਦੀਪ ਦਾ ਹੀ ਇਹ ਚੈਨਲ ਆ ਤੇ ਉੱਤੇ ਹੀ ਅਸੀਂ ਪੋਸਟ ਕਰਨੀ ਆ। ਕੋਈ ਕਾਰਨ ਕਰਕੇ ਉਹ ਨਹੀਂ ਆ ਸਕਿਆ। ਚਲੋ ਜਿਵੇਂ ਤੁਹਾਨੂੰ ਅੱਗੇ ਵੀ ਕਿਹਾ ਵੀ ਘਰਾਂ ਵਿੱਚ ਕਈ ਕੰਮ ਪੈ ਜਾਂਦੇ ਆ। ਤੇ ਵੱਧ ਤੋਂ ਵੱਧ ਵੀਰ ਜੀ ਵੀਡੀਓ ਨੂੰ ਸ਼ੇਅਰ ਕਰਿਓ, ਚੰਗੇ ਚੰਗੇ ਕਮੈਂਟ ਕਰਿਓ ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੀ ਇਹ ਵੀਡੀਓ ਜਿਹੜੀ ਚੰਗੀ ਲੱਗੀ ਹੋਊਗੀ। ਪਿੰਡ ਜੇਠੂਵਾਲ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਅੰਮ੍ਰਿਤਸਰ ਤੋਂ ਬਟਾਲਾ ਰੋਡ ਤੇ ਪਿੰਡ ਆ। ਮੋਬਾਈਲ ਨੰਬਰ 98148 98174, 78862 2956। ਜਿਹੜੇ ਵੀਰ ਅੱਗੇ ਵੀਡੀਓ ਵੇਖਦੇ ਆ, ਬੜੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਗਾਂਹ ਵੀ ਵੀਰ ਜੀ ਚੰਗੇ ਚੰਗੇ ਕਮੈਂਟ ਕਰੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।